ਸਤਿ ਸ਼੍ਰੀ ਅਕਾਲ ਜੀ, ਸਵਾਗਤ ਹੈ ਤੁਹਾਡਾ ਆਪਣੇ YouTube channel ਤੇ Facebook page Brar Dairy farm Moga ਤੇ। ਜੇ ਕਿਸੇ ਵੀਰ ਨੇ ਵੀਡੀਓ ਬਣਵਾਉਣੀ ਹੋਵੇ ਤਾਂ ਮੇਰੇ ਨਾਲ ਸੰਪਰਕ ਕਰ ਸਕਦਾ। ਮੇਰਾ ਮੋਬਾਈਲ ਨੰਬਰ ਅਠਾਸੀ ਸੱਤ ਛੱਬੀ ਦਸ ਸੱਤ ਸੌ ਅਠੱਤਰ। ਜਿਨ੍ਹਾਂ ਵੀਰਾਂ ਨੇ ਚੈਨਲ ਨੂੰ ਸਬਸਕ੍ਰਾਈਬ ਨਹੀਂ ਕੀਤਾ, ਸਬਸਕ੍ਰਾਈਬ ਕਰ ਲਓ ਤੇ ਨਾਲ ਘੰਟੀ ਦਾ ਬਟਨ ਆਲ ਤੇ ਸੈੱਟ ਕਰ ਲਓ ਜੀ। ਅੱਜ ਦੀ ਵੀਡੀਓ ਪਿੰਡ ਮਲੂਕਾ, ਤਹਿਸੀਲ ਰਾਮਪੁਰਾ ਫੂਲ ਤੇ ਜ਼ਿਲ੍ਹੇ ਬਠਿੰਡੇ ਦੀ ਆ। ਨੇੜੇ ਪਿੰਡ ਭਗਤਾ ਭਾਈ ਕਾ ਰਹਿ ਜਾਂਦਾ ਜੀ। ਜਿਹੜੇ ਘਰੋਂ ਵੀਡੀਓ ਬਣਾ ਰਹੇ ਆ, ਬਾਈ ਸਹਾਇਕ ਧੰਦੇ ਤੌਰ ਤੇ ਪਸ਼ੂ ਪਾਲਣ ਦਾ ਕੰਮ ਕਰਦੇ ਆ। ਇੱਕ ਨੀਲੀ ਰਾਵੀ ਦੀ ਮੱਝ ਸੇਲ ਆ ਬਾਈ ਦੀ। ਜਾਣਕਾਰੀ ਪ੍ਰੋਪਰ ਬਾਈ ਤੋਂ ਲੈ ਲਾਂਗੇ, ਕੀ ਦੁੱਧ ਵਾ ਦਾ, ਕਿੰਨਵਾਂ ਸੂਆ। ਆਜੋ ਜੀ। ਸਤਿ ਸ਼੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਬਾਈ ਜੀ।
ਨਾਮ ਤੇ ਐਡਰੈਸ ਦੱਸ ਦਿਓ ਜੀ।
ਬਾਈ ਜੀ, ਮੇਰਾ ਨਾਮ ਚਮਕੌਰ ਸਿੰਘ, ਐਮ ਸੀ ਮਲੂਕੇ ਦੇ ਵਿੱਚ ਦੇ ਨਾਮ ਨਾਲ ਮੈਨੂੰ ਬੁਲਾਇਆ ਜਾਂਦਾ ਹੈਗਾ।
ਠੀਕ ਆ ਜੀ।
ਇਹ ਮੇਰਾ ਘਰ ਡੋਡਾਂ ਵਾਲੀ ਸੜਕ ਦੇ ਉੱਤੇ ਹੈ ਜੀ।
ਡੋਡਾਂ ਵਾਲੀ ਸੜਕ ਦੇ ਉੱਤੇ ਜੀ।
ਹਾਂਜੀ।
ਤੇ ਇੱਕ ਐਨੀਮਲ ਸੇਲ ਆ, ਇਹ ਮੱਝ ਦੀ ਕੀ ਡਿਟੇਲ ਆ? ਕਿੰਨਵੇਂ ਸੂਏ ਸੂਈ ਵੀ ਹੈ ਜੀ ਇਹ?
ਇਹ ਦੂਜੇ ਸੂਏ ਆ ਬਾਈ ਜੀ।
ਕਿੰਨਾ ਟਾਈਮ ਹੋ ਗਿਆ ਸੂਈ ਨੂੰ ਜੀ?
ਇਹਨੂੰ ਅੱਜ ਅਠਾਰਾਂ ਕੁ ਦਿਨ ਹੋ ਚੱਲੇ ਜੀ।
ਅਠਾਰਾਂ ਦਿਨ ਹੋ ਗਏ। ਮਗਰ ਬੱਚਾ ਕੀ ਹੈ ਜੀ?
ਮਗਰ ਕੱਟੀ ਹੈ ਜੀ।
ਮਗਰ ਕੱਟੀ ਆ, ਤੁਸੀਂ ਦੇਖ ਸਕਦੇ ਹੋ, ਸੋਹਣੀ ਜਾਤ ਬਰੀਡ ਵਾਲੀ ਕੱਟੀ ਆ ਜੀ। ਤੇ ਕਿੰਨਾ ਦੁੱਧ ਇਸ ਵਕਤ ਤਿਆਰ ਆ ਕੰਡੇ ਵਾਲਾ?
ਦੁੱਧ ਇਸ ਵੇਲੇ ਬਾਰਾਂ ਤੋਂ ਤੇਰਾਂ ਲੀਟਰ ਤਿਆਰ ਹੈ ਜੀ।
ਤਿਆਰ ਆ ਜੀ। ਜੇ ਕੋਈ ਵੀਰ ਚਵਾਈ ਕਰਨੀ ਚਾਹੁੰਦਾ ਹੋਵੇ ਤੇ ਤੋਰ ਕੇ ਦਿਖਾ ਦਿਓ ਜੀ।
ਹਾਂਜੀ, ਚੋ ਸਕਦਾ ਜੀ।
ਤੇ ਸੀਲ ਸਾਊ ਪੂਰੀ ਆ ਬਾਈ?
ਹਾਂਜੀ।
ਬਾਈ ਦੱਸਦਾ ਏ ਕਿ ਦੂਜੇ ਸੂਏ ਸੂਈ ਆ, ਅਠਾਰਾਂ ਦਿਨ ਹੋ ਗਏ ਸੂਈ ਨੂੰ। ਮਗਰ ਕੱਟੀ ਬਹੁਤ ਸੋਹਣੀ ਆ, ਤੁਸੀਂ ਦੇਖ ਸਕਦੇ ਹੋ। ਥੋੜਾ ਜਿਹਾ ਕੈਮਰੇ ਤੋਂ ਡਰਦਾ ਹੀ, ਥੋੜਾ ਬੱਚੇ ਦਾ ਵੀ ਕਰਦਾਗਾ। ਕੱਟੀ ਤੁਹਾਨੂੰ ਦਿਖਾ ਦਿੰਨੇ, ਪੂਰੀ ਜਾਤ ਬਰੀਡ ਵਾਲੀ ਕੱਟੀ ਆ ਜੀ। ਵੀਡੀਓ ਬਣਾਉਣ ਦਾ ਸਮਾਂ ਤਿੰਨ ਕੁ ਵਜੇ ਦਾ ਜੀ। ਬਾਕੀ ਕੱਦ ਕਾਠ ਚੰਗਾ ਜੀ, ਉੱਚੇ ਲੰਮੇ ਕੱਦ ਕਾਠ ਦੀ, ਫੇਸ ਕੁਆਲਿਟੀ ਸੋਹਣੀ ਆ ਜੀ। ਲਿਆ ਵੀਰ ਵਾਪਸ। ਠੰਡੀ ਸੀਲ ਪੂਰੀ ਆ, ਥੋੜਾ ਜਿਹਾ ਕੈਮਰੇ ਤੋਂ ਡਰਦਾ ਜੀ ਪਸ਼ੂ। ਥਣਾਂ ਦੇ ਸਾਈਜ਼ ਤੁਹਾਨੂੰ ਨੇੜੇ ਤੋਂ ਦਿਖਾ ਦਾਂਗੇ, ਸੋਹਣੇ ਆ ਜੀ ਚਾਰੇ ਥਣ ਨਿਖੜਵੇਂ, ਇੱਕੋ ਸਾਈਜ਼ ਦੇ, ਸੋਹਣਾ ਹਵਾਨਾ ਜੀ। ਬੈਕ ਸਾਈਡ ਤੋਂ ਹਵਾਨਾ ਚੈੱਕ ਕਰ ਲਓ ਜੀ। ਬਾਕੀ ਜੇ ਸ਼ਾਮ ਦੇ ਟਾਈਮ ਵੀਡੀਓ ਬਣਾਉਂਦੇ ਤਾਂ ਹਵਾਨਾ ਦੁੱਧ ਨਾਲ ਪੂਰਾ ਭਰਿਆ ਹੋਣਾ ਸੀਗਾ। ਥਣ ਲੇਵੇ ਦੀ ਜੱਜਮੈਂਟ ਉਹ ਹਿਸਾਬ ਨਾਲ ਕਰਿਓ, ਕਿਉਂਕਿ ਤਿੰਨ ਤੋਂ ਚਾਰ ਘੰਟੇ ਹਜੇ ਚਵਾਈ 'ਚ ਬਾਕੀ ਨੇ। ਕੱਟੀ ਤੁਸੀਂ ਦੇਖ ਸਕਦੇ ਹੋ, ਚੰਗੀ ਸੇਵਾ ਗੌਰ ਹੋ ਜੇ ਤਾਂ ਟੌਪ ਦੀ ਝੋਟੀ ਤਿਆਰ ਹੋ ਜੂਗੀ। ਆਪ ਵੀ ਸੋਹਣੀ ਸੁਨੱਖੀ ਪੂਰੀ ਆ, ਸੋਹਣਾ ਕੁੰਡਾ ਸਿੰਗ ਦੇਖ ਸਕਦੇ ਹੋ, ਥਣਾਂ ਦੇ ਸਾਈਜ਼ ਸੋਹਣੇ ਆ ਜੀ। ਚਾਰੇ ਥਣ ਨਿਖੜਵੇਂ, ਸੋਹਣੀ ਫੇਸ ਕੁਆਲਿਟੀ ਤੇ ਵੱਡੇ ਕੱਦ ਕਾਠ ਦੀ ਜੀ। ਸੀਲ ਸਾਊ ਬਾਈ ਕਹਿੰਦਾ ਕਰਮ ਵਾਲੀ ਪੂਰੀ ਆ, ਚਾਹੇ ਜਵਾਕ ਚੋਈ ਜਾਣ ਜੀ। ਦੁੱਧ ਜਿੰਨਾ ਬਾਈ ਨੇ ਦੱਸਿਆ ਕੰਡੇ ਵਾਲਾ ਤਿਆਰ ਹੋਊਗਾ, ਤਸੱਲੀ ਤੁਸੀਂ ਆਪ ਕਰਨੀ ਹੈ, ਚਾਹੇ ਦੋ ਟਾਈਮ ਚਵਾਈ ਕਰ ਲਓ, ਚਾਹੇ ਚਾਰ ਟਾਈਮ ਚਵਾਈ ਕਰ ਲਓ, ਚਾਹੇ ਛੇ ਟਾਈਮ ਚਵਾਈ ਕਰ ਲਓ ਜੀ। ਕੀ ਮੁੱਲ ਹੈ ਜੀ ਇਹਦਾ?
ਬਾਈ ਜੀ, ਇਹਦਾ ਮੁੱਲ ਇੱਕ ਲੱਖ ਵੀਹ ਹਜ਼ਾਰ ਰੁਪਈਆ ਜੀ।
ਮਾਨਤਾਨ ਹੋ ਜਾਊਗਾ ਜੀ?
ਹਾਂਜੀ, ਹੋ ਜੂ ਹਜ਼ਾਰ ਦੋ ਹਜ਼ਾਰ ਦਾ ਹੁਣ ਜਾਂਦਾ ਜੀ।
ਠੀਕ ਆ ਜੀ। ਇੱਕ ਲੱਖ ਵੀਹ ਹਜ਼ਾਰ ਬਾਈ ਮੁੱਲ ਕਰਦੇ ਆ। ਬਾਕੀ ਬਾਈ ਕਹਿੰਦੇ ਜਿਹੜਾ ਵੀਰ ਚੱਲ ਕੇ ਆਊਗਾ ਥੋੜਾ ਬਹੁਤਾ ਮਾਣ ਤਾਣ ਕਰ ਦਾਂਗੇ ਜੀ। ਨੰਬਰ ਬਾਈ ਦਾ ਸਕਰੀਨ ਤੇ ਚੱਲ ਰਿਹਾ ਏ, ਜਿਹੜੇ ਵੀਰ ਨੂੰ ਮੱਝ ਪਸੰਦ ਆਉਂਦੀ ਆ ਬਾਈ ਨਾਲ ਕਨੈਕਟ ਕਰ ਸਕਦੇ ਆ ਜੀ। ਧੰਨਵਾਦ ਜੀ।